ਸੋ ਕੀ ਹਾਲ ਚਾਲ ਆ ਜੀ? ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਏ ਹੋਏ ਹਾਂ GURUDWARA BER SAHIB। ਸੋ ਅੱਜ ਆਪਾਂ ਤੁਹਾਨੂੰ ਇੱਥੇ ਦੇ ਕਰਵਾਉਂਦੇ ਹਾਂ ਦਰਸ਼ਨ ਗੁਰਦੁਆਰਾ ਸਾਹਿਬ BER SAHIB ਦੇ। ਸੋ ਇਹ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਗੁਰਦੁਆਰਾ, ਇਤਿਹਾਸਿਕ ਗੁਰਦੁਆਰਾ ਸਾਹਿਬ ਆ, ਜੋ ਉਹਨਾਂ ਦੀ ਯਾਦ 'ਚ ਬਣਿਆ ਹੋਇਆ। ਸੋ ਚੱਲਦੇ ਹਾਂ ਆਪਾਂ ਅੰਦਰ ਤੇ ਕਰਦੇ ਹਾਂ ਦਰਸ਼ਨ। ਮੈਂ ਵੀ ਕਰਦਾ ਦਰਸ਼ਨ ਤੇ ਤੁਹਾਨੂੰ ਵੀ ਕਰਵਾਉਣਾ। ਪਹਿਲਾਂ ਆਪਾਂ ਕਰਵਾਈਏ ਜੀ ਦੇਗ ਤੇ ਚੱਲਦੇ ਹਾਂ ਆਪਾਂ ਅੰਦਰ ਦਰਸ਼ਨ ਕਰਨ। ਸੋ ਇਹ ਆ ਸਾਰਾ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ BER SAHIB। ਮੈਂ ਦੇਗ ਕਰਵਾਉਂਦੇ ਹਾਂ ਆਪਾਂ, ਇਹ ਤੋਂ ਬਾਅਦ ਤੁਹਾਨੂੰ ਮੈਂ ਇੱਥੇ ਦਾ ਇਤਿਹਾਸ ਸਾਂਝਾ ਕਰਦਾ ਕੀ ਆ। ਚਲੋ ਮੈਂ ਪਹਿਲਾਂ ਤੁਹਾਨੂੰ ਕਰਾਉਣਾ ਇਤਿਹਾਸ ਸਾਂਝਾ। ਸੋ ਇਹ ਗੁਰਦੁਆਰਾ ਸਾਹਿਬ ਦਾ ਨਾਮ ਹੈ ਗੁਰਦੁਆਰਾ ਸ਼੍ਰੀ BER SAHIB। SULTANPUR LODHI ਸ਼ਹਿਰ ਤੋਂ ਕਰੀਬ ਅੱਧਾ ਮੀਲ ਦੂਰ ਉਹ ਸਥਾਨ ਜਿੱਥੇ ਵੇਈ ਨਦੀ ਵਿੱਚ ਇਸ਼ਨਾਨ ਕਰ ਧੰਨ ਗੁਰੂ ਨਾਨਕ ਦੇਵ ਜੀ ਜਾਇਆ ਕਰਦੇ। ਗੁਰੂ ਸਾਹਿਬ ਜੀ ਵੇਲੇ ਦੀ ਬੇਰੀ ਹੁਣ ਵੀ ਮੌਜੂਦ ਆ। ਸੋ ਉਸ ਟਾਈਮ ਦੀ ਬੇਰੀ ਹਜੇ ਵੀ ਮੌਜੂਦ ਆ ਤੇ ਗੁਰੂ ਸਾਹਿਬ ਇੱਥੇ ਇਸ਼ਨਾਨ ਕਰਨ ਜਾਇਆ ਕਰਦੇ ਸੀਗੇ।
ਪਹਿਲਾਂ ਆਪਾਂ ਕਰਦੇ ਹਾਂ ਅੰਦਰੋਂ ਦਰਸ਼ਨ ਤੇ ਉਹਦੇ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਮੈਂ ਬੇਰੀ ਦੇ ਦਰਸ਼ਨ ਵੀ ਕਰਵਾਉਣਾ ਤੇ ਉਸ ਕਾਲੀ ਵੇਈ ਦੇ ਦਰਸ਼ਨ ਵੀ ਕਰਵਾਉਣਾ, ਜਿਹਦੇ ਵਿੱਚ GURUNANAKDEV JI ਇਸ਼ਨਾਨ ਕਰਨ ਜਾਇਆ ਕਰਦੇ ਸੀ। ਚਲੋ ਹੁਣ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ ਦੇ ਅੰਦਰ, ਦਰਸ਼ਨ ਕਰਵਾਉਣਾ ਮੈਂ ਤੁਹਾਨੂੰ।
ਜੋ ਹਰ ਪ੍ਰਭ ਭਾਣਾ ਸੋ ਜੀਐ, ਤੁਰ ਲਿਖਿਆ ਨਾ ਮੇਟੇ ਕੋਏ। ਜੋ ਹਰ ਪ੍ਰਭ ਭਾਣਾ ਸੋ ਤੁਰ ਲਿਖਿਆ ਨਾ ਮੇਟੇ ਕੋਏ। ਜੋ ਹਰ ਪ੍ਰਭ ਭਾਣਾ ਸੋ ਜੀਆ, ਜੋ ਹਰ ਪ੍ਰਭ ਭਾਣਾ, ਹਰ ਪ੍ਰਭ ਭਾਣਾ, ਜੋ ਹਰ ਪ੍ਰਭ ਭਾਣਾ ਸੋ ਤੁਰ ਲਿਖਿਆ ਨਾ ਮੇਟੇ ਮੇਟੇ ਨਾ ਮੇਟੇ ਨਾ ਕੋ ਨਾ ਕੋਏ। ਜੋ ਹਰ ਪ੍ਰਭ ਭਾਣਾ। ਸਭ ਜਗ ਜੀਵਨ ਜਗ ਆਪ ਹੈ, ਨਾਨਕ ਜਲ ਜਲ ਸਮਾਏ।
ਸਭ ਜਗ ਜੀਵਨ ਜਗ ਆਪ ਹੈ, ਜਲ ਜਲ ਸਮਾਏ। ਸਭ ਜਗ ਜੀਵਨ ਜਗ ਆਪ ਹੈ, ਨਾਨਕ ਜਲ ਜਲ ਸਮਾਏ। ਕਰ ਮਿਹਨਤ ਕਰ ਜੋੜੀ, ਕਰ ਮਿਹਨਤ ਕਰ
ਸੋ ਇਹ ਉਹ ਇਤਿਹਾਸਕ ਬੇਰੀ ਹੈ ਜੀ ਜਿਹਦੀ ਆਪਾਂ ਗੱਲ ਕਰ ਰਹੇ ਸੀ। ਸੋ ਇਹ ਤੁਸੀਂ ਦਰਸ਼ਨ ਕਰਿਆ ਗੁਰਦੁਆਰਾ ਸਾਹਿਬ BER SAHIB ਦੇ ਅੰਦਰ। ਇੱਧਰ ਆ ਗਏ ਜੀ ਗੁਰਦੁਆਰਾ ਸਾਹਿਬ ਦਾ ਸਰੋਵਰ ਸਾਹਿਬ, ਬਹੁਤ ਵੱਡਾ ਬਣਿਆ ਹੋਇਆ ਗੁਰਦੁਆਰਾ ਸਾਹਿਬ। ਚਲੋ ਹੁਣ ਮੈਂ ਤੁਹਾਨੂੰ ਦਰਸ਼ਨ ਕਰਵਾਉਣਾ ਬੇਰੀ ਸਾਹਿਬ ਦੇ, ਜੋ ਕਿ ਇਤਿਹਾਸਕ ਬੇਰੀ ਆ। ਗੁਰਦੁਆਰਾ ਸਾਹਿਬ ਅੰਦਰ ਜਾਣ ਦਾ ਰਸਤਾ ਇੱਧਰ ਆ।
ਸੋ ਗੁਰੂ ਸਾਹਿਬ ਰੋਜ਼ ਵੇਈ ਇਸ਼ਨਾਨ ਕਰਨ ਦੇ ਮਗਰੋਂ ਇਸ ਸਥਾਨ 'ਤੇ ਨਿਤਨੇਮ ਕਰਦੇ ਸੀ। ਅਕਾਲ ਪੁਰਖ ਜੀ ਦੀ ਭਗਤੀ ਵਿੱਚ ਲੀਨ ਹੋ ਜਾਂਦੇ ਸਨ। ਇਸ ਤਰ੍ਹਾਂ ਗੁਰੂ ਜੀ ਨੇ 14 ਸਾਲ 9 ਮਹੀਨੇ 13 ਦਿਨ ਇਸ ਸਥਾਨ 'ਤੇ ਤਪ ਕੀਤਾ। ਸੋ ਇਹ ਗੁਰੂ ਮਹਾਰਾਜ ਜੀ ਦਾ ਤਪ ਸਥਾਨ ਹੈ ਜੀ। ਸੋ ਇਹ ਆਪਾਂ ਇਤਿਹਾਸਕ ਬੇਰੀ ਦੇ ਦਰਸ਼ਨ ਕਰੇ ਜਿੱਥੇ ਗੁਰੂ ਮਹਾਰਾਜ ਜੀ ਭਗਤੀ ਕਰਦੇ ਸੀਗੇ। ਹੁਣ ਮੈਂ ਤੁਹਾਨੂੰ ਜਿੱਥੇ ਲੈ ਕੇ ਚੱਲਿਆ ਕਾਲੀ ਵੇਈ ਦੇ ਦਰਸ਼ਨ ਕਰਵਾਉਣਾ। ਇਸ ਸਥਾਨ 'ਤੇ ਗੁਰੂ ਮਹਾਰਾਜ ਸਾਹਿਬ ਪਹਿਲਾਂ ਇਸ਼ਨਾਨ ਕਰਦੇ ਸੀ, ਉਸ ਤੋਂ ਉਪਰੰਤ ਗੁਰੂ ਮਹਾਰਾਜ ਜੀ ਇਸ ਬੇਰੀ ਦੇ ਥੱਲੇ ਨਿਤਨੇਮ ਕਰਿਆ ਕਰਦੇ ਸਨ। ਸੋ ਹੁਣ ਆਪਾਂ ਚੱਲਦੇ ਹਾਂ, ਤੁਹਾਨੂੰ ਕਾਲੀ ਵੇਈ ਦੇ ਦਰਸ਼ਨ ਕਰਵਾਉਂਦੇ ਹਾਂ। ਇਹ ਹੈ ਜੀ ਉਹ ਕਾਲੀ ਵੇਈ ਦੀ ਨਦੀ ਜਿੱਥੇ ਗੁਰੂ ਮਹਾਰਾਜ ਜੀ ਇਸ਼ਨਾਨ ਕਰਿਆ ਕਰਦੇ ਸੀ ਉਸ ਟਾਈਮ ਦੇ ਵਿੱਚ। ਇਸ ਟਾਈਮ ਇਹਦੇ ਵਿੱਚ ਵੀ ਪਾਣੀ ਬਹੁਤ ਜ਼ਿਆਦਾ ਆ, ਨਹੀਂ ਪਹਿਲਾਂ ਇਹਦੇ ਵਿੱਚ ਪਾਣੀ ਵੈਸੇ ਘੱਟ ਹੁੰਦਾ ਥੋੜ੍ਹਾ ਜਿਹਾ। ਸੋ ਇਹ ਇਤਿਹਾਸਿਕ ਆ, ਇਤਿਹਾਸਿਕ ਕਾਲੀ ਵੇਈ।
ਇਤਿਹਾਸ ਅਨੁਸਾਰ GURUNANAKDEV JI ਇੱਥੇ 7 ਦਿਨ ਲੋਪ ਰਹੇ ਸਨ ਅਤੇ ਉਸ ਤੋਂ ਉਪਰੰਤ ਜਦੋਂ ਗੁਰੂ ਮਹਾਰਾਜ ਆਏ ਤਾਂ ਉਹਨਾਂ ਨੂੰ ਗਿਆਨ ਦੀ ਪ੍ਰਾਪਤੀ ਹੋਈ ਸੀ। ਸੋ ਤੁਸੀਂ ਵੀ ਇੱਥੇ ਦਰਸ਼ਨ ਕਰਨ ਜ਼ਰੂਰ ਆਓ ਇੱਕ ਵਾਰ ਗੁਰਦੁਆਰਾ ਸ਼੍ਰੀ BER SAHIB ਕਪੂਰਥਲਾ ਦੇ ਵਿੱਚ। ਬਾਕੀ ਵੀਡੀਓ ਵਧੀਆ ਲੱਗਦੀ ਹੈ ਦੋਸਤੋ, ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਬਾਕੀ ਇਸ ਵੇਈ ਦੀ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਇਸ ਵੇਈ ਦੀ ਸਾਂਭ ਸੰਭਾਲ ਸੰਤ ਸੀਚੇਵਾਲ ਜੀ ਕਰ ਰਹੇ ਆ। ਸੋ ਉਹਨਾਂ ਨੇ ਸਾਰੀ ਸਾਫ਼ ਸਫਾਈ ਦੀ ਦੇਖ ਰੇਖ ਉਹਨਾਂ ਵੱਲੋਂ ਹੋਈ ਸੀਗੀ। ਸੋ ਉਹਨਾਂ ਦੇ ਆ ਤੁਸੀਂ ਦੇਖੋਗੇ ਅੱਗੇ ਪੋਸਟਰ ਵੀ ਲੱਗਿਆ ਹੋਇਆ ਵਾ। ਪਵਿੱਤਰ ਵੇਈ ਦੇ ਦਰਸ਼ਨ ਇਸ਼ਨਾਨ ਕਰਨ ਆਈਆਂ ਗੁਰਸੰਗਤਾਂ ਨੂੰ ਜੀ ਆਇਆਂ ਨੂੰ। ਸੋ ਇਹ ਨੇ ਸੰਤ ਸੀਚੇਵਾਲ, ਜਿਹੜੇ ਕਿ ਵਾਤਾਵਰਨ ਨੂੰ ਸਾਫ਼ ਸਫਾਈ ਦੇ ਵਿੱਚ ਕਾਫੀ ਉਹਨਾਂ ਦਾ ਯੋਗਦਾਨ ਹੈਗਾ ਵਾ। ਸੋ ਇੱਧਰੋਂ ਰਸਤਾ ਹੈ ਨੀਚੇ ਜਾਣ ਦਾ, ਪਾਣੀ ਥੋੜ੍ਹਾ ਡੂੰਘਾ, ਇੱਥੇ ਬੋਰਡ ਲੱਗਿਆ ਹੋਇਆ ਕਿ ਅੱਗੇ ਨਾ ਜਾਓ ਕਿਉਂਕਿ ਕਾਫੀ ਗਹਿਰੀ ਹੈ ਇਹ। ਸੋ ਦੋਸਤੋ, ਵੀਡੀਓ ਵਧੀਆ ਲੱਗਦੀ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਆਪਾਂ ਇੱਦਾਂ ਦੀ ਤੁਹਾਨੂੰ ਨਵੀਆਂ ਨਵੀਆਂ ਰੋਜ਼ ਵੀਡੀਓ ਤੁਹਾਨੂੰ ਦੇਖਣ ਨੂੰ ਮਿਲਿਆ ਕਰਨਗੀਆਂ। ਵੱਖੋ ਵੱਖਰੇ ਗੁਰਦੁਆਰਾ ਸਾਹਿਬ ਆਪਾਂ ਤੁਹਾਨੂੰ ਦਰਸ਼ਨ ਕਰਵਾਇਆ ਕਰਾਂਗੇ। ਜਿਵੇਂ ਅੱਜ ਤੁਹਾਨੂੰ ਕਪੂਰਥਲਾ ਦਰਸ਼ਨ ਕਰਵਾਏ ਆ, ਇਸ ਤੋਂ ਬਾਅਦ ਕਿਤੇ ਹੋਰ ਸ਼ਹਿਰ ਦੇ ਵਿੱਚ ਜਿਹੜੇ ਗੁਰਦੁਆਰਾ ਸਾਹਿਬ ਆਉਣਗੇ ਆਪਾਂ ਤੁਹਾਨੂੰ ਸਾਰੇ ਦਰਸ਼ਨ ਕਰਵਾ ਦੇਣੇ ਆ। ਚਲੋ ਮੈਂ ਤੁਹਾਨੂੰ ਹੁਣ ਪੁਲ 'ਤੇ ਲੈ ਕੇ ਚੱਲਦਾ ਵਾਂ, ਪੁਲ 'ਤੇ ਜਾ ਕੇ ਦੇਖਦੇ ਹਾਂ। ਸੋ ਇਹ ਹੈਗਾ ਜੀ ਕਾਲੀ ਵੇਈ ਦਾ ਪੁਲ, ਬਹੁਤ ਸੋਹਣਾ ਬਣਿਆ ਹੋਇਆ, ਬਹੁਤ ਚੌੜੀ ਹੈ ਕਾਲੀ ਵੇਈ ਅਤੇ ਬਹੁਤ ਵੱਡੀ ਹੈ ਅਤੇ ਡੂੰਘੀ ਵੀ ਆ। ਸੋ ਦੋਸਤੋ, ਇਹ ਆਪਾਂ ਤੁਹਾਨੂੰ ਦਰਸ਼ਨ ਕਰਵਾਤੇ ਕਾਲੀ ਵੇਈ ਦੇ ਵੀ, ਗੁਰਦੁਆਰਾ ਸਾਹਿਬ ਦੇ ਵੀ ਅਤੇ BER SAHIB ਦੇ ਵੀ। ਵੀਡੀਓ ਵਧੀਆ ਲੱਗਦੀ ਹੈ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਮਿਲਦੇ ਹਾਂ ਫਿਰ ਆਪਾਂ ਤੁਹਾਨੂੰ ਅਗਲੇ ਵੀਡੀਓ ਦੇ ਵਿੱਚ। Okay, tata, bye bye.